ਵਕਤ ਸਾਰਿਆਂ ਨੂੰ ਮਿਲਿਆ ਹੁੰਦਾ ਆਪਣੀ ਜ਼ਿੰਦਗੀ ਬਦਲਣ ਲਈ, ਪਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਆਪਣਾ ਵਕਤ ਬਦਲਣ ਲਈ। ਬਹੁਤ ਬਹੁਤ ਸਵਾਗਤ ਤੁਹਾਡਾ AWAAZ SACH DI channel ਤੇ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਕਿ ਜਦੋਂ ਤੁਹਾਨੂੰ ਇਹ ਲੱਗੇ ਨਾ ਕਿ ਮੈਂ ਬਹੁਤ ਔਖਾ ਆ, ਮੇਰੇ ਤੋਂ ਵੱਧ ਕੋਈ ਔਖਾ ਹੀ ਨਹੀਂ, ਤਾਂ ਫਿਰ ਆਪਣੇ ਆਪ ਨੂੰ ਸਹੀ ਕਿਵੇਂ ਕਰਨਾ। ਤੁਸੀਂ ਇਹ ਗੱਲਬਾਤ ਸੁਣਨ ਤੋਂ ਬਾਅਦ ਇਹ ਕਹੋਗੇ ਕਿ ਮੈਂ ਆਪਣੇ ਆਪ ਨੂੰ ਸੌਖਾ ਕਰ ਸਕਦਾ ਹਾਂ, ਮੈਂ ਔਖਿਆਂ ਨਹੀਂ ਰਹਿਣਾ। ਕਿਉਂਕਿ ਜਦੋਂ ਕੋਈ ਤੰਗ ਕਰਦਾ ਹੋਵੇ ਨਾ, ਤਾਂ ਫਿਰ ਅਸੀਂ ਉਦੋਂ ਹੀ ਤੰਗ ਹੁੰਦੇ ਹਾਂ ਜੇਕਰ ਅਸੀਂ ਉਹਨੂੰ ਤੰਗ ਕਰਨ ਦਿੰਦੇ ਹਾਂ। ਅਸੀਂ ਤੰਗ ਹੋਣਾ ਚਾਹੁੰਦੇ ਹਾਂ ਤਾਂ ਹੀ ਸਾਨੂੰ ਦੂਜਾ ਜਾਣਾ ਤੰਗ ਕਰਦਾ। ਤਾਂ ਫਿਰ ਤੰਗ ਹੋਣਾ ਛੱਡ ਦਿਓ, ਦੁਖੀ ਹੋਣਾ ਛੱਡ ਦਿਓ ਤੇ ਉਹ ਤੁਹਾਨੂੰ ਦੁਖੀ ਕਰਨਾ ਛੱਡ ਦੇਵੇਗਾ। ਇੰਨੀ ਗੱਲ ਹਮੇਸ਼ਾ ਯਾਦ ਰੱਖਿਓ ਕਿ ਅਸੀਂ ਜਿਸ ਚੀਜ਼ ਤੋਂ ਜ਼ਿਆਦਾ ਡਰਦੇ ਹੁੰਦੇ ਹਾਂ ਨਾ, ਉਹੀ ਚੀਜ਼ ਸਾਨੂੰ ਜ਼ਿਆਦਾ ਡਰਾਉਂਦੀ ਹੁੰਦੀ ਆ। ਜਿਸ ਚੀਜ਼ ਤੋਂ ਅਸੀਂ ਦੂਰ ਭੱਜਦੇ ਹਾਂ ਨਾ, ਉਹ ਓਨੀ ਹੀ ਸਾਡੇ ਪਿੱਛੇ ਭੱਜਦੀ ਹੈ। ਹੁਣ ਕਈ ਵਾਰ ਕੀ ਹੁੰਦਾ ਕਿ ਸਾਡੇ ਘਰਾਂ ਦੀਆਂ ਕੁਝ ਸਮੱਸਿਆਵਾਂ ਇਵੇਂ ਦੀਆਂ ਹੁੰਦੀਆਂ ਕਿ ਅਸੀਂ ਜਿੰਨੀ ਮਰਜ਼ੀ ਦੂਜਿਆਂ ਦੇ ਨਾਲ ਉਸ ਬਾਰੇ ਗੱਲ ਕਰ ਲਈਏ, ਪਰ ਜੋ ਉਹ ਅਸੀਂ ਮਹਿਸੂਸ ਕਰ ਰਹੇ ਹੁੰਦੇ ਹਾਂ ਨਾ, ਉਹ ਕੋਈ ਦੂਜਾ ਮਹਿਸੂਸ ਨਹੀਂ ਕਰ ਸਕਦਾ ਹੁੰਦਾ। ਅਤੇ ਉਹ ਸਮੱਸਿਆ ਜੋ ਅਸੀਂ ਦੂਜੇ ਦੇ ਨਾਲ ਸਾਂਝੀ ਕਰਦੇ ਹਾਂ ਨਾ, ਉਹ ਹੱਲ ਸਾਨੂੰ ਆਪ ਹੀ ਕਰਨੀ ਪੈਂਦੀ ਆ, ਕਿਉਂਕਿ ਉਹ ਸਮੱਸਿਆ, ਉਹ ਮੁਸ਼ਕਲ ਸਾਡੀ ਆਪਣੀ ਹੁੰਦੀ ਆ। ਅਸੀਂ ਸਾਂਝੀ ਭਾਵੇਂ ਜਿੰਨੀ ਮਰਜ਼ੀ ਕਿਸੇ ਨਾਲ ਕਰ ਲਈਏ, ਪਰ ਉਹ ਮੁਸ਼ਕਲ ਸਾਡੀ ਆ, ਉਹਨੂੰ ਹੱਲ ਵੀ ਸਾਨੂੰ ਹੀ ਕਰਨਾ ਪੈਣਾ ਆ। ਹੁਣ ਜੇਕਰ ਘਰ ਦਾ ਮਾਹੌਲ ਇਵੇਂ ਦਾ ਆ, ਕੋਈ ਤੁਹਾਨੂੰ ਬਹੁਤ ਦੁਖੀ ਕਰਦਾ ਆ, ਤੁਸੀਂ ਉਸ ਨੂੰ ਬਾਰ-ਬਾਰ ਸਮਝਾਉਂਦੇ ਹੋ, ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਪਰ ਉਹ ਨਹੀਂ ਸਮਝਦਾ, ਉਹਨੇ ਨਹੀਂ ਸਮਝਣਾ। ਉਹਦੇ ਨਾਲ ਬਾਰ-ਬਾਰ ਆਪਣਾ ਮੱਥਾ ਨਾ ਮਾਰੋ, ਕਿਉਂਕਿ ਪੱਥਰ ਨਾਲ ਸਿਰ ਟਕਰਾਉਣ ਵਾਲੀ ਗੱਲ ਆ। ਉਹਦੇ ਵੱਲੋਂ ਆਪਣਾ ਧਿਆਨ ਚੁੱਕ ਲਓ ਅਤੇ ਆਪਣਾ ਧਿਆਨ ਕਿਸੇ ਹੋਰ ਪਾਸੇ ਵੱਲ ਲਾ ਲਓ। ਉਹਨੂੰ ਸਮਝਾਉਣ ਵਿੱਚ ਆਪਣਾ ਧਿਆਨ, ਆਪਣਾ ਸਮਾਂ ਨਾ ਖਰਾਬ ਕਰੋ। ਜੇ ਗੱਲ ਕਰੀਏ ਕਿ ਸਾਨੂੰ ਦੁਖੀ ਕਰਦਾ ਕੌਣ ਆ, ਸਾਨੂੰ ਦੁਖੀ ਉਹੀ ਕਰਦਾ ਜਿਸ ਨੂੰ ਅਸੀਂ ਪਿਆਰ ਕਰਦੇ ਹੋਈਏ, ਜਿਸ ਦੀ ਅਸੀਂ ਪਰਵਾਹ ਕਰਦੇ ਹੋਈਏ, ਜਿਸ ਨੂੰ ਅਸੀਂ ਆਪਣਾ ਸਮਝਦੇ ਹੋਈਏ, ਉਹ ਸਾਨੂੰ ਦੁਖੀ ਕਰਦਾ, ਤਾਂ ਹੀ ਸਾਨੂੰ ਦੁੱਖ ਆਉਂਦਾ। ਹੁਣ ਜੇ ਕੋਈ ਬਾਹਰੋਂ ਸਾਨੂੰ ਦੁਖੀ ਕਰੂ ਤੇ ਅਸੀਂ ਉਸ ਗੱਲ ਨੂੰ ਦਿਲ 'ਤੇ ਥੋੜ੍ਹੀ ਲਾ ਸਕਦੇ ਹਾਂ। ਹੁਣ ਮੰਨ ਲਓ ਅਸੀਂ ਕਿਤੇ ਜਾ ਰਹੇ ਹਾਂ, ਰਸਤੇ ਵਿੱਚ ਸਾਡੀ ਕਿਸੇ ਨਾਲ ਬਹਿਸ ਹੋ ਗਈ ਆ, ਤਾਂ ਕੀ ਉਸ ਗੱਲ ਨੂੰ ਅਸੀਂ ਆਣ ਕੇ ਘਰ ਬਾਰ-ਬਾਰ ਦਿਮਾਗ ਵਿੱਚ ਘੁਮਾਈ ਜਾਵਾਂਗੇ? ਕੀ ਉਸ ਗੱਲ ਨੂੰ ਅਸੀਂ ਇੱਕ ਦੂਜੇ ਨੂੰ ਦੱਸਦੇ ਫਿਰਾਂਗੇ? ਨਹੀਂ ਨਾ ਦੱਸਦੇ, ਨਾ ਹੀ ਉਸ ਗੱਲ ਨੂੰ ਅਸੀਂ ਦਿਲ 'ਤੇ ਲਾਉਂਦੇ ਹਾਂ। ਥੋੜ੍ਹਾ ਸਫ਼ਰ ਲੰਘਦਾ ਅਤੇ ਅਸੀਂ ਉਸ ਗੱਲ ਨੂੰ ਭੁੱਲ ਜਾਂਦੇ ਹਾਂ।
ਪਰ ਸਾਨੂੰ ਜੋ ਦੁਖੀ ਕਰਦਾ ਨਾ, ਅਸੀਂ ਉਸ ਦਾ ਹੀ ਦੁੱਖ ਲੈਂਦੇ, ਉਸ ਨੂੰ ਅਸੀਂ ਕਹਿੰਦੇ ਕਿ ਸਾਨੂੰ ਦੁਖੀ ਕਰ, ਕਿਉਂਕਿ ਅਸੀਂ ਸਹਿੰਦੇ ਹਾਂ ਉਹਦੀ ਗੱਲ, ਤਾਂ ਕਰਕੇ ਉਹ ਸਾਨੂੰ ਦੁਖੀ ਕਰਦਾ ਆ, ਕਿਉਂਕਿ ਕੋਈ ਬਾਹਰੋਂ ਤੁਹਾਨੂੰ ਦੁਖੀ ਨਹੀਂ ਕਰ ਸਕਦਾ। ਦੁਖੀ ਹਮੇਸ਼ਾ ਉਹੀ ਕਰਦਾ ਆ ਨਾ ਜਿਸ ਨੂੰ ਅਸੀਂ ਦੁਖੀ ਕਰਨ ਦਾ ਹੱਕ ਦਿੱਤਾ ਹੁੰਦਾ। ਅਤੇ ਫਿਰ ਜਿਸ ਇਨਸਾਨ ਨੇ ਨਹੀਂ ਬਦਲਣਾ, ਉਸ ਨੂੰ ਬਾਰ-ਬਾਰ ਬਦਲਣ ਦੀ ਕੋਸ਼ਿਸ਼ ਨਾ ਕਰੋ, ਸਗੋਂ ਆਪ ਹੀ ਉਸ ਮਾਹੌਲ ਵਿੱਚ ਢਲਣ ਦੀ ਕੋਸ਼ਿਸ਼ ਕਰ ਲਓ, ਕਿਉਂਕਿ ਉਹਨੇ ਨਹੀਂ ਬਦਲਣਾ ਅਤੇ ਉਹਨੂੰ ਬਦਲਣ ਵਿੱਚ ਆਪਣਾ ਸਮਾਂ ਖਰਾਬ ਨਾ ਕਰੋ ਅਤੇ ਤੁਸੀਂ ਆਪਣੇ ਆਪ ਨੂੰ ਉਸੇ ਮਾਹੌਲ ਵਿੱਚ ਰਹਿਣ ਲਈ ਢਾਲ ਲਵੋ। ਹੁਣ ਇਸ ਗੱਲ ਨੂੰ ਹੀ ਸੋਚ ਕੇ ਬਾਰ-ਬਾਰ ਨਾ ਦੁਖੀ ਹੋਈ ਜਾਓ ਕਿ ਮੈਨੂੰ ਕੋਈ ਤੰਗ ਕਰਦਾ, ਮੈਨੂੰ ਕੋਈ ਦੁਖੀ ਕਰਦਾ, ਬਲਕਿ ਇਹ ਸੋਚੋ ਕਿ ਮੈਂ ਹਾਰਨਾ ਨਹੀਂ ਆ ਅਤੇ ਮੈਂ ਆਪ ਕੁਝ ਕਰਨਾ ਹੈ, ਤੁਸੀਂ ਜ਼ਰੂਰ ਜਿੱਤੋਗੇ। ਤੁਸੀਂ ਦੁਖੀ ਪਤਾ ਕਿਉਂ ਹੁੰਦੇ ਹੋ? ਤੁਸੀਂ ਬਾਰ-ਬਾਰ ਉਹਨਾਂ ਬਾਰੇ ਸੋਚੀ ਜਾਂਦੇ ਜੇ ਕਿ ਇਹ ਬੰਦਾ ਮੈਨੂੰ ਦੁਖੀ ਕਰਦਾ, ਮੈਨੂੰ ਘਰ ਦਾ ਇਹ ਮੈਂਬਰ ਦੁਖੀ ਕਰਦਾ। ਤੁਸੀਂ ਉਸ ਗੱਲਾਂ ਦੇ ਵਲਵਲੇ ਚੋਂ ਬਾਹਰ ਹੀ ਨਹੀਂ ਆਉਂਦੇ। ਤੁਸੀਂ ਇਹਨਾਂ ਗੱਲਾਂ ਨੂੰ ਸੋਚਣਾ ਬੰਦ ਕਰ ਦਿਓ। ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਸੋਚਣਾ ਬੰਦ ਕਰ ਦੇਵੋਗੇ ਨਾ, ਤਾਂ ਤੁਸੀਂ ਦੁਖੀ ਹੋਣਾ ਵੀ ਛੱਡ ਦੋਗੇ। ਜਦੋਂ ਤੁਸੀਂ ਕੋਈ ਆਪਣਾ ਕੰਮਕਾਰ ਸ਼ੁਰੂ ਕਰ ਲਵੋਗੇ ਨਾ, ਆਪ ਬਿਜੀ ਹੋ ਜਾਵੋਗੇ, ਤੇ ਤੁਹਾਡੇ ਕੋਲ ਸਮਾਂ ਹੀ ਨਹੀਂ ਹੋਣਾ ਇਸ ਗੱਲ ਨੂੰ ਸੋਚਣ ਬਾਰੇ ਕਿ ਕੋਈ ਮੈਨੂੰ ਤੰਗ ਕਰਦਾ, ਕੋਈ ਮੈਨੂੰ ਦੁਖੀ ਕਰਦਾ ਹੈ। ਜਿਸ ਚੀਜ਼ ਬਾਰੇ ਅਸੀਂ ਜ਼ਿਆਦਾ ਸੋਚਦੇ ਹਾਂ ਨਾ, ਉਹ ਉਨੀ ਸਾਡੇ 'ਤੇ ਭਾਰੀ ਹੁੰਦੀ ਜਾਂਦੀ ਆ। ਅਤੇ ਹੁਣ ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਅਸੀਂ ਹਾਲਾਤ ਸੁਧਾਰ ਨਹੀਂ ਸਕਦੇ ਹੁੰਦੇ, ਜਦੋਂ ਅਸੀਂ ਕੁਛ ਕਰ ਹੀ ਨਹੀਂ ਸਕਦੇ ਹੁੰਦੇ, ਤੇ ਫਿਰ ਉਹਨਾਂ ਗੱਲਾਂ ਨੂੰ ਬਾਰ-ਬਾਰ ਸੋਚਣ ਦਾ ਕੀ ਫਾਇਦਾ? ਫਿਰ ਉਹਨਾਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ ਅਤੇ ਆਪਣੇ ਹਾਲਾਤਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਕਿਸੇ ਇੱਕ ਦੇ ਪਿੱਛੇ ਪਏ ਜਾਣਾ ਕਿ ਉਹਨੂੰ ਸੁਧਾਰਨਾ ਵਾ, ਉਹਨੂੰ ਸੁਧਾਰਨ ਨਾਲੋਂ ਜੇਕਰ ਸਮਾਂ ਆਪਣੇ 'ਤੇ ਲਾ ਲਓ, ਉਹ ਜ਼ਿਆਦਾ ਵਧੀਆ ਹੁੰਦਾ ਜੇ। ਹੁਣ ਨਾ ਕਈ ਵਾਰ ਅਸੀਂ ਕੁਛ ਕਰਨਾ ਚਾਹੁੰਦੇ ਹੁੰਦੇ ਹਾਂ ਅਤੇ ਅਸੀਂ ਕਹਿੰਦੇ ਹਾਂ ਹਾਲਾਤ ਸਹੀ ਹੋ ਜਾਣ, ਮੈਂ ਫੇਰ ਕਰੂੰ, ਅਤੇ ਅਸਲ ਵਿੱਚ ਸਾਨੂੰ ਕੁਝ ਕਰਨ ਤੋਂ ਡਰ ਲੱਗਦਾ ਹੁੰਦਾ। ਅਤੇ ਫਿਰ ਹਮੇਸ਼ਾ ਯਾਦ ਰੱਖਿਓ, ਜਦੋਂ ਕੁਛ ਕਰਨ ਤੋਂ ਡਰ ਲੱਗੇ ਨਾ, ਤਾਂ ਫਿਰ ਉਸ ਕੰਮ ਨੂੰ ਪਹਿਲਾਂ ਕਰੋ। ਇੱਕ ਤਾਂ ਡਰ ਖਤਮ ਹੋ ਜਾਏਗਾ, ਦੂਜਾ ਤੁਹਾਨੂੰ ਹੌਸਲਾ ਵੀ ਮਿਲੇਗਾ। ਗੱਲ ਹਮੇਸ਼ਾ ਯਾਦ ਰੱਖਿਓ ਕਿ ਹਾਲਾਤ ਭਾਵੇਂ ਜਿੰਨੇ ਮਰਜ਼ੀ ਮਾੜੇ ਹੋਣ, ਬਦਲ ਹੀ ਜਾਂਦੇ ਨੇ, ਕਿਉਂਕਿ ਧੁੱਪ ਕਦੇ ਵੀ ਇੱਕ ਥਾਂ 'ਤੇ ਨਹੀਂ ਰਹਿੰਦੀ, ਬਦਲਦੀ ਰਹਿੰਦੀ ਹੈ।